ਇਹ ਮਜ਼ਦੂਰ ਦੀ ਗੱਲ ਨਹੀਂ ਕਰਦੀਆਂ, ਇਕੱਲੇ ਕਿਸਾਨ ਦੀ ਗੱਲ ਕਰਦੀਆਂ। ਇਹ ਬਹੁਤ ਸਾਰੇ ਭਰਮ ਭੁਲੇਖੇ ਲੋਕਾਂ 'ਚ ਪਾਏ ਜਾ ਰਹੇ ਨੇ। ਮੈਂ ਜਿਹੜੀਆਂ ਸਾਡੀਆਂ ਮੰਗਾਂ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਪਹਿਲਾਂ ਵੀ ਸਰਕਾਰ ਨੂੰ ਬਹੁਤ ਵਾਰ ਇਹ ਕਹੀ ਹੈ ਕਿ ਸਾਡੀਆਂ ਮੰਗਾਂ ਨਹੀਂ ਇਹ ਇਹ ਤੁਸੀਂ ਸਾਡੇ ਨਾਲ ਵੱਖ-ਵੱਖ ਸਮਿਆਂ ਤੇ ਵਾਅਦੇ ਕੀਤੇ ਨੇ, ਕਮਿਟਮੈਂਟਸ ਕੀਤੀਆਂ ਨੇ, ਉਹ ਅਸੀਂ ਤੁਹਾਨੂੰ ਯਾਦ ਕਰਾਉਣ ਆਏ ਹਾਂ। ਹੁਣ ਜਿਹੜੀ ਆਪਾਂ ਇਹ ਗੱਲ ਕਰਦੇ ਹਾਂ, ਅਭਿਮਨਿਊ ਕੋਹਾੜ ਨੇ ਗੱਲ ਕੀਤੀ ਹੈ ਕਿ ਅਸੀਂ ਜਿਸ ਦਿਨ ਤੋਂ ਇਸੇ ਤਰ੍ਹਾਂ ਟਾਲ ਮਟੋਲ ਕਰਦੀ ਰਹੀ ਤੇ ਵੋਟਾਂ ਆ ਗਈਆਂ, ਸਮਾਂ ਆ ਗਿਆ, ਤੁਹਾਡੇ ਦਰ ਤੇ ਇੱਕ ਵਾਰੀ ਇਹਨਾਂ ਨੇ ਆਉਣਾ ਹੈ। ਇਹਨਾਂ ਤੋਂ ਅਸੀਂ ਇਹ ਪੁੱਛਣਾ ਹੈ, ਸਾਡੇ ਸ਼ੁਭਕਰਨ ਦੀ ਤਸਵੀਰ ਲੈ ਕੇ, ਕਿ ਤੁਸੀਂ ਮੇਰੇ ਗੋਲੀ ਮਾਰੀ ਹੈ ਜਿਹੜੀ, ਇਹ ਦੱਸਿਓ ਕਿ ਮੇਰਾ ਕਸੂਰ ਕੀ ਸੀ, ਮੈਂ ਕਿਉਂ ਆਇਆ? ਮੈਂ ਇਸ ਲਈ ਆ ਰਿਹਾ ਸੀ ਕਿ ਮੋਦੀ ਜੀ, ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਮੈਂ ਤਾਂ ਉਹ ਯਾਦ ਕਰਾਉਣ ਆ ਰਿਹਾ ਸੀ। ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ, ਦੋ ਹਜ਼ਾਰ ਚੌਦਾਂ 'ਚ ਵੀ ਕੀਤਾ ਤੇ ਦੋ ਹਜ਼ਾਰ ਅਠਾਰਾਂ 'ਚ ਵੀ ਲਿਖਤੀ ਕੀਤਾ। ਇਹ ਕਿਹਾ ਤੁਸੀਂ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ C ਦੋ ਪੰਜਾਹ ਨਾਲ ਤੁਹਾਨੂੰ ਫਸਲ ਦਾ ਭਾਅ ਦੇਵਾਂਗੇ। ਮੈਂ ਤਾਂ ਉਹ ਵਾਅਦਾ ਯਾਦ ਕਰਾਉਣ ਆ ਰਿਹਾ ਸੀ। ਮੇਰਾ ਕੀ ਕਸੂਰ ਸੀ? ਅਸੀਂ ਉਹਨੂੰ ਪੁੱਛਾਂਗੇ ਉਸ ਵੇਲੇ ਸਾਡੇ ਪਿੰਡਾਂ ਸੱਥਾਂ 'ਚ ਆਇਆਂ ਨੂੰ ਕਿ ਤੁਸੀਂ ਵਾਅਦਾ ਕੀਤਾ ਸੀ ਮੋਦੀ ਜੀ, ਤੇਰੇ ਲੈਕਚਰ ਪਏ ਨੇ ਜਿਹਦੇ ਤੂੰ ਇਹ ਕਹਿ ਰਿਹਾ ਹੈ ਕਿ ਮੈਂ ਦੇਸ਼ ਦੇ ਕਿਸਾਨਾਂ ਦਾ ਪਹਿਲੀ ਹੀ ਬੈਠਕ ਦੇ ਵਿੱਚ ਪਹਿਲੀ ਹੀ ਕਲਮ ਦੇ ਨਾਲ ਕਿਸਾਨਾਂ ਦਾ ਸੰਪੂਰਨ ਕਰਜ਼ ਮੁਕਤ ਕਰਾਂਗਾ। ਅਸੀਂ ਤਾਂ ਉਹ ਵਾਅਦਾ ਯਾਦ ਕਰਾਉਣ ਆ ਰਹੇ ਸੀ ਤੈਨੂੰ, ਤੇ ਤੁਸੀਂ ਕੀ ਕੀਤਾ? ਤੁਸੀਂ ਬੈਰੀਕੇਟਿੰਗ ਕੀਤੀ, ਬੈਰੀਕੇਟਿੰਗ ਵੀ ਨਹੀਂ ਕੀਤੀ, ਕੰਧਾਂ ਕੱਢੀਆਂ ਲੋਕਾਂ ਦੇ ਮੂਹਰੇ। ਉੱਥੇ ਨਹੀਂ ਰੁਕੀ ਗੱਲ, ਤੁਸੀਂ ਸਾਡੇ ਮਗਰ ਜਾ ਕੇ, ਸਾਡੇ ਖੇਤਾਂ 'ਚ ਜਾ ਕੇ ਸਾਡੇ ਤੇ ਗੋਲੀਆਂ ਚਲਾਈਆਂ। ਚਾਰ ਸੌ ਦੇ ਕਰੀਬ ਸਾਡਾ ਕਿਸਾਨ ਜ਼ਖਮੀ ਹੋਇਆ, ਚਾਰ ਸੌ ਕਿਸਾਨ ਜ਼ਖਮੀ ਹੋਇਆ, ਇੱਕ ਨੌਜਵਾਨ ਦੀ ਜਾਨ ਗਈ ਹੈ।
ਤੁਸੀਂ ਇੰਨਾ ਅਤਿਆਚਾਰ ਕੀਤਾ ਲੋਕਾਂ ਤੇ, ਅਸੀਂ ਉਹਦਾ ਹਿਸਾਬ ਤਾਂ ਲਵਾਂਗੇ ਮੋਦੀ ਜੀ। ਭੁਲੇਖੇ 'ਚ ਨਾ ਰਵੇ ਸਰਕਾਰ, ਲੋਕ ਹਿਸਾਬ ਤਾਂ ਪੁੱਛਣਗੇ, ਲੋਕ ਹਿਸਾਬ ਤਾਂ ਮੰਗਣਗੇ। ਕਿੰਨੇ ਹੋ? ਇਹ ਕੋਈ ਸੌਖਾ ਜਿਹਾ ਨਹੀਂ ਹੈ ਕਿ ਤੁਸੀਂ ਦੇਸ਼ ਦੇ ਲੋਕਾਂ ਦੇ ਨਾਲ ਇਸ ਤਰ੍ਹਾਂ ਸਟੇਜ ਤੇ ਖੜ ਕੇ ਵੱਡੇ ਵੱਡੇ ਵਾਅਦੇ ਕਰ ਜਾਓ ਤੇ ਤੁਹਾਡੇ ਵਾਅਦਿਆਂ ਤੇ ਲੋਕ ਤੁਹਾਡੇ ਮਗਰ ਲੱਗ ਕੇ ਤੁਹਾਨੂੰ ਵੋਟ ਪਾ ਦੇਣ, ਤੇ ਫਿਰ ਤੁਸੀਂ ਜਦੋਂ ਸੱਤਾ ਤੇ ਬੈਠ ਜਾਓ ਤੇ ਫਿਰ ਲੋਕਾਂ ਤੇ ਗੋਲੀਆਂ ਚਲਾਓ ਕਿ ਤੁਸੀਂ ਵਾਅਦਾ ਯਾਦ ਕਰਾਉਣ ਜੇ ਇੱਧਰ ਆਓਗੇ ਤਾਂ ਗੋਲੀਆਂ ਮਾਰਾਂਗੇ। ਉਹਦਾ ਲੇਖਾ ਲੈਣਗੇ ਲੋਕ। ਸਾਡੇ ਇੱਕ ਇੱਕ ਕਿਸਾਨ ਦੇ ਜਿਸਮ ਚੋਂ ਇੱਕ ਇੱਕ ਤੁਪਕਾ ਖੂਨ ਦਾ ਜਿਹੜਾ ਨਿਕਲਿਆ ਹੈ, ਜਿਹੜਾ ਡੁੱਲਿਆ ਹੈ, ਉਹਦਾ ਲੇਖਾ ਜੋਖਾ ਲਵਾਂਗੇ। ਭੁਲੇਖੇ 'ਚ ਨਾ ਰਵੇ ਬੀਜੇਪੀ ਸਰਕਾਰ। ਇੱਕ ਇੱਕ ਦਾ ਹਿਸਾਬ ਲਵਾਂਗੇ ਅਸੀਂ। ਜਿਹੜੀਆਂ ਗੱਲਾਂ ਆ ਪਿੱਛੇ ਇਹਨਾਂ ਨੇ ਇੱਕ ਹੋਰ ਗੱਲ ਕਰਨੀ ਸ਼ੁਰੂ ਕੀਤੀ ਆ ਪਿਛਲੇ ਦਿਨਾਂ ਦੇ ਵਿੱਚ, ਆਰਐਸਐਸ ਦਾ ਜਨਰਲ ਸੈਕਟਰੀ ਬਿਆਨ ਦਿੰਦਾ ਹੈ, ਕਹਿੰਦਾ ਜਿਹੜੇ ਆਹ ਬਾਰਡਰਾਂ ਤੇ ਬੈਠੇ ਨੇ ਕਿਸਾਨ, ਇਹ ਕਿਸਾਨ ਅਲਗਾਓਵਾਦੀ ਨੇ, ਭਾਵ ਵੱਖਵਾਦੀ ਨੇ, ਇਹ ਦੇਸ਼ ਦੇ ਅੰਦਰ ਚੋਣਾਂ ਦੇ ਮੌਕੇ ਤੇ ਅਰਾਜਕਤਾ ਦਾ ਮਾਹੌਲ ਬਣਾਉਣਗੇ, ਇਹ ਬੋਲਦਾ ਹੈ। ਪਰ ਪਿਆਰੇ ਮਿੱਤਰੋ, ਜਿਹੜੇ ਇਹੋ ਜਿਹੇ ਬਿਆਨ ਆਉਂਦੇ ਨੇ ਉਹ ਐਵੇਂ ਨਹੀਂ ਆਉਂਦੇ, ਬੜੀ ਵੱਡੀ ਸੋਚ ਤੋਂ ਬਿਆਨ ਆ ਉਹਨਾਂ ਦਾ, ਤੇ ਉਹਨਾਂ ਦੇ ਇਸ ਬਿਆਨ ਦਾ ਜਵਾਬ ਵੀ ਅਸੀਂ ਦਿੱਤਾ ਹੈ। ਤੇ ਅੱਜ ਦੀ ਸਟੇਜ ਤੋਂ ਫੇਰ ਇਸ ਬਿਆਨ ਦੀ ਅਸੀਂ ਦੁਬਾਰਾ ਖੰਡਨ। ਤੁਸੀਂ ਇਹਨਾਂ ਲੋਕਾਂ ਨੂੰ ਅਲਗਾਵਵਾਦੀ ਕਹਿੰਦੇ ਹੋ, ਇਹਨਾਂ ਲੋਕਾਂ ਨੂੰ, ਇਹ ਉਹ ਲੋਕ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ, ਸਾਡਾ ਇਤਿਹਾਸ ਬੋਲਦਾ ਹੈ, ਸਾਡੀ ਹਿਸਟਰੀ ਸਪਸ਼ਟ ਕਰਦੀ ਹੈ ਕਿ ਬਾਨਵੇਂ ਪਰਸੈਂਟ ਕੁਰਬਾਨੀਆਂ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੇ ਦਿੱਤੀਆਂ ਦੇਸ਼ ਦੀ ਆਜ਼ਾਦੀ ਲਈ। ਬਾਨਵੇਂ ਪਰਸੈਂਟ ਕਾਲੇ ਪਾਣੀ ਦੀਆਂ ਸਜ਼ਾਵਾਂ ਭੁਗਤੀਆਂ ਦੇਸ਼ ਦੀ ਆਜ਼ਾਦੀ ਲਈ ਇਹਨਾਂ ਲੋਕਾਂ ਨੇ। ਅਸੀਂ ਤਾਂ ਬਾਨਵੇਂ ਪਰਸੈਂਟ ਕੁਰਬਾਨੀਆਂ ਦੇਣ ਵਾਲੇ ਤੇ ਤੁਸੀਂ ਤੇਰੇ ਆਰਐਸਐਸ ਤੇ ਆਰਐਸਐਸ ਦਾ ਮੁਖੀ ਸਾਵਰਕਰ ਮਾਫੀ ਮੰਗ ਕੇ ਆਇਆ ਉੱਥੋਂ ਜਾ ਕੇ, ਅੰਗਰੇਜ਼ਾਂ ਤੋਂ ਮਾਫੀ ਮੰਗ ਕੇ, ਔਰ ਲਗਾਤਾਰ ਟੋਪੀ ਕਰਦੇ ਰਹੇ, ਮੁਖਬਰੀ ਕਰਦੇ ਰਹੇ। ਤੁਸੀਂ ਲੋਕਾਂ ਨੂੰ ਦੱਸਦੇ ਹੋ ਕਿ ਤੁਸੀਂ ਆਪਣੇ ਆਪ ਨੂੰ ਦੇਸ਼ ਭਗਤ ਦਾ ਸਬਕ ਪੜਾਉਂਦੇ ਹੋ।